ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਮਾਪੇ ਬੱਚਿਆਂ ਲਈ ਜਿੰਦ ਜਾਨ ਹੁੰਦੇ ਨੇ। ਬੱਚਿਆਂ ਦੇ ਜੇ ਕੰਡਾ ਵੀ ਵੱਜੇ ਤਾਂ ਦੁੱਖ ਮਾਪਿਆਂ ਨੂੰ ਲੱਗਦਾ ਹੈ। ਪਰ ਕਈ ਵਾਰ ਇਹੋ ਜਿਹੇ ਹਾਲਾਤ, ਇਹੋ ਜਿਹਾ ਸਮਾਂ ਹੋ ਜਾਂਦਾ ਹੈ ਕਿ ਜਿੱਥੇ ਮਾਂ-ਬਾਪ ਬੱਚਿਆਂ ਦੇ ਦੁਸ਼ਮਣ ਬਣ ਜਾਂਦੇ ਨੇ, ਕਈ ਵਾਰ ਫਿਰ ਢਿੱਡੋਂ ਜੰਮੇ ਆਪਣੇ ਮਾਂ-ਬਾਪ ਦੇ ਦੁਸ਼ਮਣ ਬਣ ਜਾਂਦੇ ਆ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਕੁੜੀ ਦਾ ਕਤਲ ਹੁੰਦਾ ਹੈ। ਜਦੋਂ ਫਿਰ ਕਤਲ ਦੀ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਇਦਾਂ ਕਿਵੇਂ ਹੋ ਸਕਦਾ ਹੈ, ਇਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਪਟਿਆਲਾ, ਇੱਥੋਂ ਦੀ ਜਗਦੀਸ਼ ਕਲੋਨੀ, ਇੱਥੇ ਇੱਕ ਕੋਠੀ ਦੇ ਵਿੱਚ ਜਸਪਾਲ ਸਿੰਘ, ਜੋ ਕਿ ਬੈਂਕ ਦੇ ਵਿੱਚ ਲੱਗਿਆ ਹੋਇਆ ਸੀ, ਉਹ ਆਪਣੀ ਧੀ ਹਰਮੀਤ ਕੌਰ ਦੇ ਨਾਲ ਰਹਿੰਦਾ ਸੀ, ਜੋ ਕਿ 17 ਸਾਲ ਦੀ ਸੀ। ਗੱਲ ਹੈ 22 ਫਰਵਰੀ 2014 ਦੀ। ਜਦੋਂ ਜਸਪਾਲ ਸਿੰਘ ਕੰਮ ਤੋਂ ਘਰ ਵਾਪਸ ਆਉਂਦਾ ਹੈ ਸ਼ਾਮ ਨੂੰ, ਤਾਂ ਜੋ ਮੰਜ਼ਰ ਉਹ ਦੇਖਦਾ ਹੈ, ਉਸ ਨੂੰ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਘਰ ਦੇ ਵਿੱਚ ਉਸ ਦੀ ਧੀ ਦੀ ਲਾਸ਼ ਪਈ ਸੀ। ਕਿਸੇ ਨੇ ਤੇਜ਼ ਧਾਰ ਹਥਿਆਰ ਦੇ ਨਾਲ ਉਸ ਦੇ ਗਲ ਉੱਤੇ ਵਾਰ ਕੀਤਾ ਸੀ। ਜਸਪਾਲ ਸਿੰਘ ਚੀਕਾਂ ਮਾਰਦਾ, ਉੱਚੀ ਉੱਚੀ ਰੌਲਾ ਪਾਉਂਦਾ ਹੈ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਆ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਫੋਰੈਂਸਿਕ ਟੀਮਾਂ ਆਉਂਦੀਆਂ ਨੇ। ਪੁਲਿਸ ਦੇਖਦੀ ਹੈ ਕਿ ਹਰਮੀਤ ਕੌਰ ਬਿਸਤਰੇ ਦੇ ਵਿੱਚ ਮੂਧੇ ਮੂੰਹ ਪਈ ਸੀ, ਉਸ ਦੇ ਹੱਥ ਵਿੱਚ ਕਿਤਾਬ ਸੀ ਅਤੇ ਉਸ ਦੇ ਇੱਕ ਹੱਥ ਦੀ ਮੁੱਠੀ ਬੰਦ ਸੀ। ਜਦੋਂ ਮੁੱਠੀ ਖੋਲੀ ਜਾਂਦੀ ਹੈ ਤਾਂ ਉਸ ਵਿੱਚ ਕੁਝ ਵਾਲ ਸਨ। ਹੁਣ ਪੁਲਿਸ ਤਫਤੀਸ਼ ਕਰਦੀ ਹੈ ਅਤੇ ਜਸਪਾਲ ਸਿੰਘ ਤੋਂ ਪੁੱਛਦੀ ਹੈ ਕਿ ਇਹ ਸਾਰਾ ਕੀ ਮਾਮਲਾ ਹੈਗਾ, ਤਾਂ ਜਸਪਾਲ ਸਿੰਘ ਦੱਸਦਾ ਹੈ ਕਿ ਮੈਂ ਅਤੇ ਮੇਰੀ ਧੀ ਦੋਨੋਂ ਅਸੀਂ ਇਸ ਕੋਠੀ ਦੇ ਵਿੱਚ ਰਹਿੰਦੇ ਹਾਂ। ਇੱਕ ਕਮਰੇ ਦੇ ਵਿੱਚ ਮੇਰੀ ਧੀ ਰਹਿੰਦੀ ਹੈ, ਦੂਸਰੇ ਕਮਰੇ ਦੇ ਵਿੱਚ ਮੈਂ ਰਹਿਣਾ, ਤੇ ਕਮਰਿਆਂ ਦੇ ਵਿਚਾਲੇ ਇੱਕ ਗੇਟ ਹੈ। ਅਸੀਂ ਜਦੋਂ ਦਿਲ ਕਰਦਾ ਇੱਕ ਦੂਜੇ ਦੇ ਕਮਰੇ ਦੇ ਵਿੱਚ ਆ ਸਕਦੇ ਸੀ। ਤਾਂ ਇਸ ਨੇ ਦੱਸਿਆ ਕਿ ਮੈਂ 22 ਫਰਵਰੀ ਨੂੰ ਆਪਣੇ ਕੰਮ ਤੇ ਗਿਆ, ਮੈਂ ਆਪਣੇ ਕਮਰੇ ਨੂੰ ਬਾਹਰੋਂ ਜਿੰਦਾ ਲਗਾ ਕੇ ਗਿਆ ਤੇ ਉਸ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਮੈਂ ਆਪਣੇ ਕਮਰੇ ਦਾ ਜਿੰਦਾ ਖੋਲ੍ਹਿਆ, ਪਰ ਹਰਮੀਤ ਦਾ ਜੋ ਕਮਰਾ ਸੀ ਉਹ ਅੰਦਰੋਂ ਬੰਦ ਸੀ। ਜਦੋਂ ਮੈਂ ਹਰਮੀਤ ਦੇ ਕਮਰੇ ਦੇ ਵਿੱਚ ਜਾ ਕੇ ਦੇਖਿਆ ਤਾਂ ਉਸ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਸੀ। ਹੁਣ ਪੁਲਿਸ ਸੋਚਦੀ ਹੈ ਕਿ ਆਖਰ ਕਾਤਲ ਕਮਰੇ ਦੇ ਅੰਦਰ ਗਿਆ ਕਿਵੇਂ ਤੇ ਉਸ ਤੋਂ ਬਾਅਦ ਬਾਹਰ ਕਿਵੇਂ ਆਇਆ, ਕਿਉਂਕਿ ਹਰਮੀਤ ਦੇ ਕਮਰੇ ਦੀ ਕੁੰਡੀ ਅੰਦਰੋਂ ਬੰਦ ਸੀ ਤੇ ਇੱਧਰ ਜੋ ਜਸਪਾਲ ਸਿੰਘ ਸੀ, ਇਸ ਦੇ ਕਮਰੇ ਦਾ ਜੋ ਗੇਟ ਸੀ ਉਹ ਬਾਹਰੋਂ ਲੱਗਿਆ ਹੋਇਆ ਸੀ, ਉਸ ਨੂੰ ਜਿੰਦਾ ਲੱਗਿਆ ਹੋਇਆ ਸੀ। ਜੇ ਕਾਤਲ ਅੰਦਰ ਦਾਖਲ ਹੋਇਆ ਹੋਊ ਤਾਂ ਉਹ ਬਾਹਰ ਕਿਵੇਂ ਨਿਕਲਿਆ ਤੇ ਅੰਦਰ ਕਿਵੇਂ ਦਾਖਲ ਹੋਇਆ? ਨਾ ਤਾਂ ਜਿੰਦਾ ਟੁੱਟਿਆ ਹੋਇਆ ਸੀ ਤੇ ਨਾ ਹੀ ਹਰਮੀਤ ਦੇ ਕਮਰੇ ਦੀ ਕੁੰਡੀ ਖੁੱਲੀ ਸੀ ਜਾਂ ਗੇਟ ਟੁੱਟਿਆ ਹੋਇਆ ਸੀ। ਪੁਲਿਸ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਸੀ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਤੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਇਹ ਗੱਲ ਸੁਣ ਕੇ ਹੁਣ ਜੋ ਹਰਮੀਤ ਕੌਰ ਦੀ ਮਾਂ ਹੁੰਦੀ ਆ ਪਰਮਿੰਦਰ ਕੌਰ, ਉਹ ਵੀ ਆਪਣੇ ਭਰਾ ਦੇ ਨਾਲ ਇਸ ਜਗ੍ਹਾ ਤੇ ਆਉਂਦੀ ਹੈ। ਪੁਲਿਸ ਸਾਰੇ ਐਂਗਲਾਂ ਤੋਂ ਇਸ ਘਟਨਾ ਨੂੰ ਦੇਖ ਰਹੀ ਸੀ।
ਪਰਮਿੰਦਰ ਕੌਰ ਤੋਂ ਵੀ ਪੁੱਛਿਆ ਜਾਂਦਾ ਹੈ ਕਿ ਤੁਹਾਨੂੰ ਕੀ ਲੱਗਦਾ ਹੈ, ਤਾਂ ਪਰਮਿੰਦਰ ਕੌਰ ਦਾ ਸ਼ੱਕ ਉਸ ਦੇ ਪਤੀ ਤੇ ਹੀ ਜਾਂਦਾ ਹੈ। ਉਹ ਦੱਸਦੀ ਹੈ ਕਿ ਜਸਪਾਲ ਸਿੰਘ ਨੇ ਤਾਂ ਸਾਨੂੰ ਸਾਰੇ ਟੱਬਰ ਨੂੰ ਪਹਿਲਾਂ ਵੀ ਮਾਰਨ ਦੀ ਕੋਸ਼ਿਸ਼ ਕੀਤੀ ਸੀ ਤੇ ਮੈਨੂੰ ਲੱਗਦਾ ਹੈ ਕਿ ਜਸਪਾਲ ਸਿੰਘ ਨੇ ਹੀ ਮੇਰੀ ਧੀ ਦਾ ਕਤਲ ਕੀਤਾ ਹੈ। ਹੁਣ ਪੁਲਿਸ ਦਾ ਜੋ ਸ਼ੱਕ ਸੀ, ਉਹ ਯਕੀਨ ਵਿੱਚ ਤਬਦੀਲ ਹੋ ਰਿਹਾ ਸੀ, ਕਿਉਂਕਿ ਹੋਰ ਕੋਈ ਵੀ ਵਜ੍ਹਾ ਪੁਲਿਸ ਨੂੰ ਨਜ਼ਰ ਨਹੀਂ ਆ ਰਹੀ ਸੀ। ਜਸਪਾਲ ਸਿੰਘ ਤੋਂ ਦੁਬਾਰਾ ਫੇਰ ਪੁੱਛਗਿੱਛ ਕੀਤੀ ਜਾਂਦੀ ਹੈ, ਇਸ ਨੂੰ ਥਾਣੇ ਦੇ ਵਿੱਚ ਲਿਆਂਦਾ ਜਾਂਦਾ ਹੈ ਤੇ ਆਖਰ ਜੋ ਪੁਲਿਸ ਨੂੰ ਪਤਾ ਲੱਗਦਾ ਹੈ, ਉਹ ਬੜਾ ਹੀ ਭਿਆਨਕ ਹੁੰਦਾ ਹੈ। ਪੁਲਿਸ ਨੂੰ ਪਤਾ ਲੱਗਦਾ ਕਿ 9 ਅਪ੍ਰੈਲ 1993 ਨੂੰ ਜਸਪਾਲ ਸਿੰਘ ਅਤੇ ਪਰਮਿੰਦਰ ਕੌਰ ਦੋਨਾਂ ਦੀ ਸ਼ਾਦੀ ਹੁੰਦੀ ਹੈ, ਮੈਰਿਜ ਹੁੰਦੀ ਹੈ। ਜਸਪਾਲ ਸਿੰਘ ਵੀ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ ਤੇ ਪਰਮਿੰਦਰ ਕੌਰ ਵੀ ਬੈਂਕ ਦੇ ਵਿੱਚ ਮੁਲਾਜ਼ਮ ਸੀ। ਇਹਨਾਂ ਦੇ ਘਰ ਦੋ ਬੱਚੇ ਹੁੰਦੇ ਨੇ। ਇਹਨਾਂ ਦੀ ਜ਼ਿੰਦਗੀ ਬੜੀ ਵਧੀਆ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੁੰਡਾ ਅਤੇ ਕੁੜੀ ਇਹਨਾਂ ਦੇ ਕੋਲ ਹੁੰਦੇ ਨੇ ਤੇ ਹੁਣ ਸਭ ਕੁਝ ਚੰਗਾ ਚੱਲ ਰਿਹਾ ਸੀ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਭੁਚਾਲ ਆਉਣ ਵਾਲਾ, ਚੰਗੀ ਜ਼ਿੰਦਗੀ ਚੱਲਦੇ ਚੱਲਦੇ ਇਹਨਾਂ ਦੀ ਜ਼ਿੰਦਗੀ ਬਰਬਾਦ ਹੋਣ ਵਾਲੀ ਹੈ। ਇੱਕ ਦਿਨ ਜਸਪਾਲ ਸਿੰਘ ਇੱਕ ਫਿਲਮ ਦੇਖਦਾ ਹੈ ਜੋ ਕਿ ਨਜਾਇਜ਼ ਰਿਸ਼ਤਿਆਂ ਤੇ ਆਧਾਰਿਤ ਸੀ। ਉਸ ਵਿੱਚ ਵੀ ਇੱਕ ਔਰਤ ਆਫਿਸ ਦੇ ਵਿੱਚ ਕੰਮ ਕਰਦੀ ਹੁੰਦੀ ਹੈ। ਉੱਥੇ ਉਸ ਦੀ ਉਸ ਦੇ ਨਾਲ ਕੰਮ ਕਰਨ ਵਾਲੇ ਨਾਲ ਦੋਸਤੀ ਹੋ ਜਾਂਦੀ ਹੈ, ਨਜਾਇਜ਼ ਸੰਬੰਧ ਹੋ ਜਾਂਦੇ ਨੇ। ਇਦਾਂ ਦੀ ਫਿਲਮ ਜਦੋਂ ਜਸਪਾਲ ਸਿੰਘ ਦੇਖਦਾ ਤਾਂ ਉਹ ਗੱਲ ਜਸਪਾਲ ਸਿੰਘ ਦੇ ਅੰਦਰ ਘਰ ਕਰ ਜਾਂਦੀ ਹੈ। ਉਸ ਨੂੰ ਲੱਗਦਾ ਹੈ ਕਿ ਮੇਰੀ ਪਤਨੀ ਵੀ ਸ਼ਾਇਦ ਕਿਸੇ ਨਾਲ ਗਲਤ ਹੈ। ਹੁਣ ਆਪਣੀ ਪਤਨੀ ਪਰਮਿੰਦਰ ਕੌਰ ਨੂੰ ਉਹ ਸ਼ੱਕ ਦੀ ਨਿਗਾਹ ਨਾਲ ਦੇਖਦਾ ਹੈ। ਜੇ ਉਹ ਕਿਸੇ ਨਾਲ ਗੱਲ ਕਰਦੀ ਹੈ ਤਾਂ ਵੀ ਉਸ ਤੇ ਸ਼ੱਕ ਕਰਦਾ ਹੈ। ਮਾੜੀ ਮਾੜੀ ਗੱਲ ਤੇ ਹੁਣ ਉਹ ਪਰਮਿੰਦਰ ਕੌਰ ਉੱਤੇ ਸ਼ੱਕ ਕਰਨ ਲੱਗਦਾ ਹੈ। ਪਰਮਿੰਦਰ ਕੌਰ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਇਹਨਾਂ ਦੇ ਵਿੱਚ ਝਗੜਾ ਰਹਿਣ ਲੱਗ ਜਾਂਦਾ ਹੈ। ਹੁਣ ਜਸਪਾਲ ਸਿੰਘ ਦੇ ਅੰਦਰ ਸ਼ੱਕ ਇੰਨਾ ਘਰ ਕਰ ਜਾਂਦਾ ਹੈ, ਉਸ ਨੂੰ ਲੱਗਦਾ ਹੈ ਕਿ ਜੋ ਦੋ ਉਹਨਾਂ ਦੇ ਬੱਚੇ ਨੇ, ਮੁੰਡਾ ਕੁੜੀ, ਉਹ ਵੀ ਉਸ ਦੇ ਨਹੀਂ। ਇਹਨਾਂ ਵਿੱਚ ਝਗੜਾ ਵੱਧ ਜਾਂਦਾ ਹੈਗਾ। ਤਾਂ ਜੋ ਪਰਮਿੰਦਰ ਕੌਰ ਹੁੰਦੀ ਹੈ, ਉਹ ਆਪਣੇ ਪੇਕੇ ਚਲੀ ਜਾਂਦੀ ਹੈ, ਆਪਣੇ ਭਰਾ ਦੇ ਕੋਲ ਰਹਿਣ ਲੱਗ ਜਾਂਦੀ ਹੈ। ਤੇ ਇੱਧਰ ਜਸਪਾਲ ਸਿੰਘ ਦੇ ਅੰਦਰ ਜੋ ਸ਼ੱਕ ਸੀ, ਉਸ ਦੇ ਆਧਾਰ ਤੇ ਹੀ ਸਿੰਘ ਨੂੰ ਲੱਗ ਰਿਹਾ ਸੀ ਕਿ ਜੋ ਉਸ ਦੇ ਬੱਚੇ ਨੇ ਉਸ ਦੇ ਨਹੀਂ, ਉਹ ਵੀ ਕਿਸੇ ਹੋਰ ਦੇ ਨੇ, ਨਜਾਇਜ਼ ਔਲਾਦ ਹੈ। ਤਾਂ ਉਹ ਅਦਾਲਤ ਦੇ ਵਿੱਚ ਇਹਨਾਂ ਦਾ ਡੀਐਨਏ ਟੈਸਟ ਕਰਵਾਉਣ ਦੀ ਅਪੀਲ, ਪਰ ਉਸ ਦੀ ਇਹ ਅਰਜ਼ੀ ਖਾਰਜ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਹਾਈ ਕੋਰਟ ਦੇ ਵਿੱਚ ਅਪੀਲ ਕਰਦਾ। ਹਾਈ ਕੋਰਟ ਦੇ ਵਿੱਚ ਵੀ ਉਸ ਦੀ ਇਹ ਅਰਜ਼ੀ ਖਾਰਜ ਕਰ ਦਿੱਤੀ ਜਾਂਦੀ ਹੈ। ਪਰ ਜੋ ਪਰਮਿੰਦਰ ਕੌਰ ਹੁੰਦੀ ਹੈ, ਉਹ ਘਰ ਜੋੜਨਾ ਚਾਹੁੰਦੀ ਹੁੰਦੀ ਹੈ। ਉਹ ਫੇਰ ਜਸਪਾਲ ਸਿੰਘ ਦੇ ਕੋਲ ਆਉਂਦੀ ਹੈ। ਜਸਪਾਲ ਸਿੰਘ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਤੇ ਸ਼ੱਕ ਨਾ ਕਰ, ਐਦਾਂ ਦੀ ਕੋਈ ਵੀ ਗੱਲ ਨਹੀਂ, ਤੂੰ ਵਿਅਰਥ ਹੀ ਐਦਾਂ ਦੇ ਸ਼ੱਕ ਮੇਰੇ ਉੱਤੇ ਕਰ ਰਿਹਾ, ਮੇਰੇ ਕਰੈਕਟਰ ਉੱਤੇ ਲਾਲਛਨ ਲਗਾ ਰਿਹਾ, ਮੇਰੇ ਉੱਤੇ ਚਿੱਕੜ ਸਿੱਟ ਰਿਹਾ। ਪਰਮਿੰਦਰ ਕੌਰ ਨੂੰ ਫੇਰ ਲੱਗਦਾ ਹੈ ਕਿ ਇਹ ਘਰ ਬਰਬਾਦ ਨਾ ਹੋਵੇ। ਉਹ ਆਪਣੇ ਪਤੀ ਕੋਲ ਆਉਂਦੀ ਹੈ, ਉਸ ਨੂੰ ਫੇਰ ਸਮਝਾਉਂਦੀ ਹੈ ਕਿ ਤੂੰ ਮੇਰੇ ਉੱਤੇ ਸ਼ੱਕ ਨਾ ਕਰ, ਐਦਾਂ ਦੀ ਕੋਈ ਵੀ ਗੱਲ ਨਹੀਂ। ਇੱਥੇ ਆ ਕੇ ਰਹਿਣ ਲੱਗਦੀ ਹੈ। ਤਾਂ ਇੱਕ ਦਿਨ ਜਸਪਾਲ ਸਿੰਘ ਸਾਰੇ ਪਰਿਵਾਰ ਨੂੰ ਮਾਰਨ ਦੀ ਪਲੈਨਿੰਗ ਕਰਦਾ ਹੈ। ਇੱਕ ਕੰਪੋਨੈਂਟ ਲੈ ਕੇ ਆਉਂਦਾ ਹੈ ਜੋ ਕਿ 4 ਸਿਲੰਡਰਾਂ ਉੱਤੇ ਲਗਾਉਂਦਾ ਹੈ, ਜਿਸ ਦੇ ਨਾਲ ਟਾਈਮਿੰਗ ਸੈੱਟ ਕਰਦਾ ਹੈ ਕਿ ਇਸ ਵੇਲੇ ਸਿਲੰਡਰਾਂ ਨੂੰ ਅੱਗ ਲੱਗ ਜਾਵੇਗੀ ਤੇ ਇਹ ਆਪਣੇ ਘਰੋਂ ਬਾਹਰ ਨਿਕਲ ਜਾਂਦਾ। ਇਸ ਨੂੰ ਲੱਗਦਾ ਕਿ ਪਿੱਛੋਂ ਸਿਲੰਡਰਾਂ ਨੂੰ ਅੱਗ ਲੱਗ ਜਾਵੇਗੀ ਤੇ ਸਾਰੇ ਪਰਿਵਾਰਕ ਮੈਂਬਰ ਮਰ ਜਾਣਗੇ ਤੇ ਮੈਂ ਸਾਫ਼-ਸਾਫ਼ ਬਚ ਜਾਵਾਂਗਾ। ਪਰ ਇਹ ਸਿਲੰਡਰਾਂ ਨੂੰ ਅੱਗ ਨਹੀਂ ਲੱਗਦੀ। ਜਦੋਂ ਇਹ ਘਰ ਵਾਪਸ ਆ ਕੇ ਦੇਖਦਾ ਹੈ, ਉਹ ਟਾਈਮ ਤੋਂ ਬਾਅਦ ਘਰ ਆਉਂਦਾ ਹੈ ਤਾਂ ਇਹਨੇ ਸਿਲੰਡਰ ਆ ਕੇ ਦੇਖੇ ਤਾਂ ਕੁਦਰਤੀ ਇੱਕ ਸਿਲੰਡਰ ਨੂੰ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਜਸਪਾਲ ਸਿੰਘ ਨੂੰ ਵੀ ਅੱਗ ਲੱਗ ਜਾਂਦੀ ਹੈ। ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਇਹ ਬਚ ਜਾਂਦਾ ਹੈ, ਪਰ ਸ਼ੱਕ ਇਸ ਦੇ ਅੰਦਰੋਂ ਫੇਰ ਵੀ ਨਹੀਂ ਨਿਕਲਦਾ। ਤੇ ਹੁਣ ਚੱਲਦੇ ਚੱਲਦੇ 2008 ਆ ਜਾਂਦਾ ਹੈ। 2008 ਦੇ ਵਿੱਚ ਤਲਾਕ ਦਾ ਕੇਸ ਕੀਤਾ ਜਾਂਦਾ ਹੈ, ਬੱਚਿਆਂ ਦੀ ਸਪੁਰਦਗੀ ਦਾ ਕੇਸ ਕੀਤਾ ਜਾਂਦਾ ਹੈ। ਸਮਾਂ ਲੰਘਦਾ ਹੈ, 2013 ਆ ਜਾਂਦਾ ਹੈ। 2013 ਦੇ ਵਿੱਚ ਕੋਰਟ ਇਹਨਾਂ ਨੂੰ ਸੁਝਾਅ ਦਿੰਦੀ ਹੈ ਕਿ ਜੋ ਬੇਟੀ ਹੈ ਉਹ ਆਪਣੇ ਪਿਤਾ ਨਾਲ ਰਹਿ ਲਵੇ, ਤਾਂ ਜੋ ਇਹਨਾਂ ਦੀ ਨੇੜਤਾ ਹੋ ਸਕੇ, ਇਹਨਾਂ ਦੇ ਵਿੱਚ ਪਿਆਰ ਵੱਧ ਸਕੇ, ਜਿਸ ਕਾਰਨ ਇਹ ਘਰ ਬਚ ਜਾਵੇ, ਜਿਸ ਕਾਰਨ ਇਹ ਪਰਿਵਾਰ ਬਚ ਜਾਵੇ। ਹੁਣ 2013 ਦੇ ਵਿੱਚ ਜੋ ਹਰਮੀਤ ਕੌਰ ਹੁੰਦੀ ਆ, ਉਹ ਜਸਪਾਲ ਸਿੰਘ ਆਪਣੇ ਪਿਤਾ ਦੇ ਕੋਲ ਆ ਕੇ ਰਹਿਣ ਲੱਗ ਜਾਂਦੀ ਹੈ ਤੇ ਜੋ ਪਰਮਿੰਦਰ ਕੌਰ ਹੁੰਦੀ ਆ, ਉਹ ਆਪਣੇ ਭਰਾ ਦੇ ਕੋਲ ਆ ਕੇ ਰਹਿੰਦੀ ਹੈ। ਇਹਨਾਂ ਦਾ ਜੋ ਛੋਟਾ ਬੇਟਾ ਹੁੰਦਾ ਉਹ ਪਰਮਿੰਦਰ ਕੌਰ ਦੇ ਕੋਲ ਹੁੰਦਾ ਤੇ ਜੋ ਹਰਮੀਤ ਕੌਰ ਕੁੜੀ ਹੁੰਦੀ ਆ, ਉਹ ਜਸਪਾਲ ਸਿੰਘ ਦੇ ਕੋਲ ਆ ਕੇ ਰਹਿਣ ਲੱਗਦੀ ਹੈ। ਹੁਣ ਜਸਪਾਲ ਸਿੰਘ ਨੂੰ ਇਹ ਲੱਗਦਾ ਸੀ ਕਿ ਜਦੋਂ ਹਰਮੀਤ ਕੌਰ 18 ਸਾਲਾਂ ਦੀ ਹੋ ਜਾਵੇਗੀ, 1 ਮਾਰਚ 2014 ਨੂੰ ਹਰਮੀਤ ਨੇ 18 ਸਾਲਾਂ ਦੀ ਹੋਣਾ ਸੀ, ਤਾਂ ਉਹ ਆਪਣੀ ਮਰਜ਼ੀ ਦੀ ਮਾਲਕ ਹੋ ਜਾਵੇਗੀ, ਉਹ ਆਪਣੀ ਮਾਂ ਕੋਲ ਵੀ ਚਲੀ ਜਾਇਆ ਕਰੇਗੀ ਤੇ ਉਹ ਇਹ ਗੱਲ ਨਹੀਂ ਚਾਹੁੰਦਾ ਸੀ। ਦੇਖੋ, ਜਸਪਾਲ ਸਿੰਘ ਨੂੰ ਇਹ ਵੀ ਲੱਗ ਰਿਹਾ ਸੀ ਕਿ ਜੋ ਇਹ ਔਲਾਦ ਨੇ ਇਹ ਨਜਾਇਜ਼ ਹੈ, ਇਹ ਉਸ ਦੀ ਨਹੀਂ, ਪਰ ਉਸ ਨੂੰ ਇਹ ਵੀ ਲੱਗ ਰਿਹਾ ਸੀ ਕਿ ਜੋ ਹਰਮੀਤ ਕੌਰ ਆ ਉਹ ਆਪਣੀ ਮਾਂ ਕੋਲ ਨਾ ਚਲੀ ਜਾਵੇ, ਉਹ ਉਸ ਕੋਲ ਹੀ ਰਹੇ। ਜਾਣੀ ਜਸਪਾਲ ਸਿੰਘ ਸਣਕੀ ਹੋ ਚੁੱਕਿਆ ਸੀ, ਉਸ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਕੀ ਕਰ ਰਿਹਾ। ਇਸ ਕਾਰਨ ਉਹ ਸੋਚਦਾ ਕਿ ਕਿਉਂ ਨਾ ਹਰਮੀਤ ਕੌਰ ਦਾ ਕਤਲ ਕਰ ਦਿੱਤਾ ਜਾਵੇ। ਉਹ ਤਰ੍ਹਾਂ ਤਰ੍ਹਾਂ ਦੀਆਂ ਐਦਾਂ ਦੀਆਂ ਚੀਜ਼ਾਂ ਸਰਚ ਕਰਦਾ ਜਿਸ ਨਾਲ ਬੰਦੇ ਨੂੰ ਮਾਰਿਆ ਜਾ ਸਕੇ ਤੇ ਉਸ ਨੂੰ ਜ਼ਿਆਦਾ ਦਰਦ ਵੀ ਨਾ ਹੋਵੇ। ਨੈੱਟ ਦੇ ਉੱਤੇ ਸਰਚ ਕੀਤਾ ਜਾ ਤਾਂ ਫਿਰ ਉਹ 22 ਫਰਵਰੀ 2014 ਦਾ ਦਿਨ ਨਿਸ਼ਚਿਤ ਕਰਦਾ ਹੈ ਕਿ ਇਸ ਦਿਨ ਹਰਮੀਤ ਕੌਰ ਦਾ ਕਤਲ ਕੀਤਾ ਜਾਵੇਗਾ। ਹੁਣ ਦਿਨ ਆ ਜਾਂਦਾ ਹੈ 22 ਫਰਵਰੀ 2014 ਦਾ। ਹਰਮੀਤ ਕੌਰ ਆਪਣੇ ਕਮਰੇ ਦੇ ਵਿੱਚ ਪੜ੍ਹ ਰਹੀ ਹੁੰਦੀ ਹੈ ਤੇ ਜੋ ਜਸਪਾਲ ਸਿੰਘ ਹੁੰਦਾ ਉਹ ਮੌਕੇ ਦੀ ਤਾਕ ਦੇ ਵਿੱਚ ਹੁੰਦਾ। ਉਹ ਰਸੋਈ ਦੇ ਵਿੱਚੋਂ ਚਾਕੂ ਲੈ ਕੇ ਆਉਂਦਾ ਤੇ ਹਰਮੀਤ ਕੌਰ ਦੀ ਗਰਦਨ ਉੱਤੇ ਵਾਰ ਕਰ ਦਿੰਦਾ ਹੈ, ਉਸ ਦੀ ਸਾਹ ਵਾਲੀ ਨਾਲੀ ਨੂੰ ਵੱਢ ਦਿੰਦਾ ਹੈ। ਹਰਮੀਤ ਕੌਰ ਦਾ ਹੱਥ ਆਪਣੇ ਪਿਤਾ ਦੇ ਵਾਲਾਂ ਨੂੰ ਪੈ ਜਾਂਦਾ ਹੈ ਤੇ ਉਹ ਕੁਝ ਵਾਲ ਉਸ ਦੇ ਪੱਟ ਦਿੰਦੀ ਹੈ।
ਜਸਪਾਲ ਸਿੰਘ ਇਸ ਨੂੰ ਕਤਲ ਕਰਦਾ ਹੈ। ਕਤਲ ਕਰਨ ਤੋਂ ਬਾਅਦ ਉਹ ਐਦਾਂ ਰਿਐਕਟ ਕਰਦਾ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਤਿਆਰ ਹੁੰਦਾ, ਤਿਆਰ ਹੋਣ ਤੋਂ ਬਾਅਦ ਆਪਣੀ ਡਿਊਟੀ ਤੇ ਜਾਂਦਾ ਤੇ ਸ਼ਾਮ ਨੂੰ ਵਾਪਸ ਆ ਜਾਂਦਾ ਹੈ ਤੇ ਫਿਰ ਆ ਕੇ ਉਹ ਰੌਲਾ ਪਾ ਦਿੰਦਾ, ਐਕਟਿੰਗ ਕਰਦਾ ਕਿ ਮੇਰੀ ਬੇਟੀ ਦਾ ਕਿਸੇ ਨੇ ਕਤਲ ਕਰ ਦਿੱਤਾ। ਪਰ ਪੁਲਿਸ ਜਦੋਂ ਤਫਤੀਸ਼ ਕਰਦੀ ਹੈ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਕੇ ਆਉਂਦਾ ਤੇ ਉਸ ਤੋਂ ਬਾਅਦ ਜਸਪਾਲ ਸਿੰਘ ਤੇ ਕੇਸ ਦਰਜ ਕੀਤਾ ਜਾਂਦਾ, ਇਸ ਨੂੰ ਜੇਲ੍ਹ ਭੇਜਿਆ ਜਾਂਦਾ, ਅਦਾਲਤ ਦੇ ਵਿੱਚ ਕੇਸ ਚੱਲਦਾ, ਅਦਾਲਤ ਵੱਲੋਂ ਜਸਪਾਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਮਾਂ-ਬਾਪ ਹੀ ਆਪਣੇ ਬੱਚਿਆਂ ਦੇ ਬੈਰੀ ਬਣ ਸਕਦੇ ਨੇ। ਬਹੁਤ ਆਪਾਂ ਇਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਜਿੱਥੇ ਬੱਚੇ ਆਪਣੇ ਮਾਤਾ-ਪਿਤਾ ਨੂੰ ਮਾਰ ਦਿੰਦੇ ਆ, ਪਰ ਇਦਾਂ ਦੀਆਂ ਘਟਨਾਵਾਂ ਵੀ ਬਹੁਤ ਨੇ ਜਿਸ ਵਿੱਚ ਮਾਂ-ਪਿਓ ਹੀ ਆਪਣੇ ਬੱਚਿਆਂ ਨੂੰ ਮਾਰ ਦਿੰਦੇ ਆ। ਕਿਵੇਂ ਇੱਕ ਪਿਓ ਨੇ ਆਪਣੀ 17 ਸਾਲਾ ਧੀ ਦਾ ਕਤਲ ਕਰ ਦਿੱਤਾ, ਸਿਰਫ ਇਸ ਲਈ ਉਸ ਨੂੰ ਇਹ ਲੱਗਦਾ ਸੀ ਕਿ ਜਦੋਂ ਇਹ 18 ਸਾਲਾਂ ਦੀ ਹੋ ਜਾਵੇਗੀ ਤਾਂ ਸ਼ਾਇਦ ਇਹ ਆਪਣੀ ਮਾਂ ਕੋਲ ਚਲੀ ਜਾਵੇਗੀ। ਤੇ ਉਹ ਸਣਕੀ ਬੰਦੇ ਦੇ ਦਿਮਾਗ ਦੇ ਵਿੱਚ ਇਹ ਵੀ ਚੱਲ ਰਿਹਾ ਸੀ ਕਿ ਇਹ ਬੱਚੇ ਮੇਰੇ ਨਹੀਂ। ਜਾਣੀ ਜਦੋਂ ਫਿਰ ਮਾੜੇ ਦਿਨ ਆਉਂਦੇ ਨੇ ਉਦੋਂ ਐਦਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਬੰਦੇ ਦੀ ਆਪਦੀ ਜ਼ਿੰਦਗੀ ਵੀ ਬਰਬਾਦ ਹੋਣੀ ਹੁੰਦੀ ਹੈ ਤੇ ਉਸ ਨੇ ਦੂਜੇ ਦੀ ਜ਼ਿੰਦਗੀ ਵੀ ਬਰਬਾਦ ਕਰਨੀ ਹੁੰਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।